SMZ News, ਖਬਰ ਨਹੀਂ, ਆਪਕੀ ਆਵਾਜ਼। ਅੱਜਕੱਲ੍ਹ ਜਿੱਥੇ Punjab ਦੇ ਨੌਜਵਾਨ 'ਚ ਬਾਹਰਲੇ ਮੁਲਕਾਂ 'ਚ ਜਾ ਕੇ ਵਸਣ ਦੀ ਦੌੜ ਲੱਗੀ ਹੋਈ ਹੈ, ਉੱਥੇ ਹੀ ਕੁਝ ਨੌਜਵਾਨ ਅਜਿਹੀ ਸੋਚ ਵਾਲੇ ਵੀ ਹਨ ਜੋ ਪੜ੍ਹ ਲਿਖ ਕੇ ਆਪਣੇ ਦੇਸ਼ ਅਤੇ ਆਪਣੇ ਪਿੰਡ ਵਿੱਚ ਰਹਿ ਕੇ ਹੀ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹਨ। ਇਸ ਨੂੰ ਲੈ ਕੇ ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ Barnala ਦੇ ਹਲਕਾ Dhanaula ਦੇ ਪਿੰਡ ਮਾਨਾ ਦੀ, ਜਿੱਥੇ ਦੇ ਨੌਜਵਾਨ ਖੇਤੀ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਤਬਦੀਲੀਆਂ ਕਰ ਪੈਦਾਵਾਰ ਨੂੰ ਵਧਾ ਰਹੇ ਹਨ। ਅਸੀਂ ਤੁਹਾਨੂੰ ਮਿਲਾ ਰਹੇ ਹਾਂ ਕਿਸਾਨ ਗੁਰਮੇਜ ਸਿੰਘ ਅਤੇ ਕਿਸਾਨ ਗੇਂਦਾ ਸਿੰਘ ਨਤਹੁਣੀ ਨਵੀਂ ਤਕਨੀਕ ਨਾਲ ਖੁੰਬਾਂ ਦੀ ਖੇਤੀ ਕਰ ਰਹੇ ਹਨ।
ਆਪਣਾ ਅੱਜ ਚਿੱਤ ਖੁਸ਼ ਹੋਇਆ ਵੀ ਆਪਣੇ ਦੇਸ਼ ਦੇ ਵਿੱਚ ਬਾਹਰ ਵੀ ਮੁੰਡੇ ਸ਼ਿਫਟਾਂ 'ਚ ਕੰਮ ਕਰਦੇ ਨੇ, ਜੇ ਆਪਣੇ ਦੇਸ਼ ਦੇ ਵਿੱਚ ਰਹਿ ਕੇ ਐਡੀਆਂ ਆਂਡਿਆਂ ਜਿੱਡੀਆਂ ਜਿੱਡੀਆਂ ਖੁੰਬਾਂ ਇਹ ਬਣਾ ਸਕਣ ਤੇ ਕਿਉਂ ਨਹੀਂ ਆਪਣਾ ਦੇਸ਼ ਗਾਹਾਂ ਉਸ ਤੋਂ ਬਾਅਦ ਵੱਧ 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 ਮੁੰਡੇ ਤੋਰਨ ਕਾਰੋਬਾਰ ਤੇ ਫਿਰ ਅੱਗੇ ਜਾ ਕੇ ਸਪੋਰਟ ਹੋਵੇ, ਵਿਦੇਸ਼ ਦੇ ਵਿੱਚ ਜਾਵੇ, ਇੰਡੀਆ ਦੀ ਖੁੰਬ, Punjab ਦੀ ਖੁੰਬ ਮਸ਼ਹੂਰ ਹੋਵੇ ਜੀ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਇਹ ਲੱਗਣਾ ਚਾਹੀਦਾ। ਅੱਗੇ ਨਾ ਵਿਆਹ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਇਹ ਮਸ਼ਰੂਮ ਜਾਂ ਖੁੰਬਾਂ ਦੀ ਸਬਜ਼ੀ ਜਾਂ ਮੰਨ ਪਕੌੜੇ ਸ਼ਕੌੜੇ ਇਹਦੇ ਬਣਦੇ। ਅੱਜ ਕੱਲ੍ਹ ਮਤਲਬ ਹਰ ਇੱਕ ਹੀ ਵਿਆਹ ਦੇ ਵਿੱਚ ਇਹ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਆ। ਇਹ ਇਹਨਾਂ ਨੌਜਵਾਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਸੰਭਵ ਹੋ ਸਕਿਆ। ਸੋ ਨੌਜਵਾਨਾਂ ਨੂੰ ਇਹੀ ਕਹਿਣਾ ਹੈ ਵੀ ਸਭੇ ਨੌਜਵਾਨ ਨੂੰ ਕਿੱਤੇ ਅਪਣਾਉਣ ਦੀ ਲੋੜ ਹੈ। ਇੱਥੇ ਇੰਡੀਆ 'ਚ ਰਹਿ ਕੇ, ਇੱਥੇ Punjab ਦੇ ਵਿੱਚ ਰਹਿ ਕੇ ਸੋਹਣੇ ਤੋਂ ਸੋਹਣਾ ਕਾਰੋਬਾਰ ਤੇ ਵਧੀਆ ਰੁਪਈਆਂ ਨਾਲ, ਥੋੜ੍ਹੇ ਪੈਸੇ ਨਾਲ ਵਧੀਆ ਕਾਰੋਬਾਰ ਤੋਰ ਸਕਦੇ।
ਕੰਪੋਸਟ ਹੈ ਜੀ, ਤੂੜੀ ਤੋਂ ਤਿਆਰ ਹੁੰਦੀ ਆ ਉਹ।
ਅੱਛਾ ਜੀ।
ਤੇ ਉਹ ਫਿਰ ਤਿਆਰ ਪਹਿਲਾਂ ਤੂੜੀ ਪਾ ਕੇ ਫਿਰ ਉਹਦਾ ਬੀ ਵਿੱਚ ਬੀ ਰਲਾ ਕੇ ਉਹਦੇ ਵਿੱਚ ਬੀ ਚੱਲ ਪੈਂਦਾ, ਇਹਨੂੰ ਹੀਟ ਦੇਣੀ ਪੈਂਦੀ ਆ। ਤੇ ਹੀਟ ਦੇ ਕੇ ਫਿਰ ਇਹਨੂੰ ਠੰਡ ਦੇਣੀ ਪੈਂਦੀ ਆ, ਉੱਤੇ ਕੇਸਿੰਗ ਹੁੰਦੀ ਆ।
ਅੱਛਾ ਜੀ, ਇਹ ਬੀ ਹਰਾ ਹੁੰਦਾ ਬਾਈ ਜੀ ਇਹ?
ਇਹ ਬੀ ਇਹਦਾ ਜਾਲਾ ਬਣਦਾ ਜੀ, ਜਾਲਾ ਜਿਹਾ ਬਣ ਕੇ ਨਿਕਲਦੀ ਹੈ ਇਹ।
ਅੱਛਾ, ਨਿਕਲਦੀ।
ਹਾਂ।
ਇੱਥੇ ਬਈ 4 ਲੱਖ ਰੁਪਈਆ ਲਾ ਕੇ 10 ਲੱਖ ਰੁਪਈਆ ਕਮਾ ਲੂਗਾ, 10 ਲੱਖ ਦੀ ਮਸ਼ਰੂਮ ਹੋ ਜੂਗੀ। ਵਧੀਆ ਯਾਰ, ਚੰਗਾ ਕਿੱਤਾ ਗਾ। ਨਾਲ ਤਾਂ ਲਵੇ ਲਾਉਣੇ ਜਵਾਕਾਂ ਨੂੰ ਕੰਮ ਮਿਲਿਆ ਹੋਇਆ ਹੈਗਾ। 25-30 ਰੁਪਈਏ ਘੰਟਾ ਦਿੰਦੇ ਨੇਗੇ, ਤੜਾਉਂਦੇ ਨੇ, ਉਹਨਾਂ ਤੋਂ ਕੰਮ ਕਰਾਉਂਦੇ ਨੇਗੇ। ਤੇ ਵਧੀਆ ਆਪਦਾ ਘਰੇ ਦਾ ਘਰੇ ਆ, ਨਾਲੇ ਵਧੀਆ ਕੰਮ ਹੋ ਰਿਹਾ ਹੈਗਾ।
Barnala ਤੋਂ ਬਲਵੰਤ ਸਿੱਧੂ ਦੀ ਰਿਪੋਰਟ, SMZ News.